Raman, ਕਿੱਥੇ ਚੱਲੀ ਆਂ ਤੂੰ?
ਮੈਂ ਤੁਹਾਡੇ ਵੱਲ ਹੀ ਚੱਲੀ ਹਾਂ।
ਅੱਛਾ।
ਤੇ ਕਰ ਆਏ ਕੰਮ ਜਿਹੜਾ ਬੰਬੀ ਤੇ ਰਹਿੰਦਾ ਸੀ?
ਆਹੋ, ਥੋੜਾ ਜਿਹਾ ਖਾਲੀ ਸਾਫ਼ ਕਰਨ ਵਾਲੀ, ਉਹ ਕਰਕੇ ਆਇਆ।
ਚਲੋ ਉਹ ਤੇ ਠੀਕ ਆ, ਤੇ ਮੈਂ ਜਰਾ ਕੁ ਜੀਵਨ ਵੱਲ ਚੱਲੀ ਹਾਂ।
ਕੰਮ ਸੀ ਕੋਈ?
ਆਹੋ, ਕੰਮ ਵੀ ਇੱਕ ਹੈਗਾ ਸੀ ਤੇ ਓਦਾਂ ਵੀ ਮੈਂ ਕਿਹਾ ਚੱਲ ਘਰ ਵਿਹਲੀ ਆ, ਕੰਮ ਕੁਮ ਕਰ ਲਿਆ ਸੀ ਤੇ ਮੈਂ ਕਿਹਾ ਜਰਾ ਕੁ ਹੋ ਆਉਂਦੀ ਆ।
ਤੇ ਮਾਰਿਆ ਚੱਕਰ ਫਿਰ?
ਆਹੋ, ਕੋਈ ਨਹੀਂ, ਮੈਂ ਆ ਗਈ ਜੇ, ਤੁਸੀਂ ਚੱਲੋ ਤੇ ਮੈਂ ਆ ਜਾਣਾ ਛੇਤੀ, ਤੇ ਫਿਰ ਆਣ ਕੇ ਨਾ ਤੇ ਨਾਲੇ ਤੇ ਸਬਜ਼ੀ ਲਾਉਂਦੇ ਆ ਬਾਹਰ।
ਚੱਲ ਕੋਈ ਨਹੀਂ, ਲਾ ਲੈਂਦੇ।
ਲਿਆਂਦੀਆਂ ਵੇਲਾਂ ਵੂਲਾਂ ਜਿਹੀਆਂ ਤੇ ਲਾ ਲਈਏ ਨਾਲੇ, ਹਨਾ?
ਚੱਲ ਲਾ
ਨਾਲੇ ਮੈਂ ਚਾਹ ਘੁੱਟ ਬਣਾ ਕੇ ਦਿੰਨੀ ਆ।
ਚੱਲ ਮਾਰ ਆ ਫਿਰ ਤੂੰ ਚੱਕਰ।
ਹੁਣ ਫੇਰ ਤੇ ਨਹੀਂ ਜਾਣਾ ਤੁਸੀਂ ਬੰਬੀ ਤੇ?
ਨਹੀਂ ਨਹੀਂ, ਹੁਣ ਨਹੀਂ ਮੈਂ ਜਾਣਾ, ਹੁਣ ਮੈਂ ਘਰੇ ਰਹਿਣਾ।
ਚਲੋ ਠੀਕ ਆ, ਫਿਰ ਮੈਂ ਹੋ ਕੇ ਆਈ ਜੇ। ਗੇਟ ਤੇ ਖੁੱਲ੍ਹਾ ਹੀ ਆ। ਕੱਪੜੇ ਧੋ ਧੋ ਕੇ ਪਾਏ ਆ, ਘਰੇ ਹੀ ਹੋਣੀ ਆ, ਸਾਹਮਣੇ ਨਹੀਂ ਕਿਤੇ ਲੱਭਣ ਡਈ, ਅੰਦਰ ਹੀ ਹੋਣੀ ਆ। ਭੈਣ ਜੀ, ਤੁਸੀਂ ਇੱਥੇ ਬਹਿ ਜੇ?
ਆਹੋ, ਥੋੜੇ ਜਿਹੇ ਕੱਪੜੇ ਜੋੜਨ ਵਾਲੇ ਸੀ ਤੇ ਉਹ ਡੈ ਪਈ ਜੋੜਨ ਮੈਂ।
ਆਹੋ, ਹੁਣ ਸਿਆਲ ਦੇ ਕੱਪੜਿਆਂ ਦਾ ਰੱਖਣ ਦਾ ਟਾਈਮ ਆਇਆ ਵਾ।
ਪਾਣੀ ਲਿਆਵਾਂ ਪਹਿਲਾਂ?
ਨਾ ਨਾ, ਮੈਂ ਤੇ ਹੁਣੇ ਨਾ ਕੰਮ ਕੁਮ ਕਰਕੇ ਤੇ ਮੈਂ ਕਿਹਾ ਚੱਲ ਜਰਾ ਕੁ ਫੇਰਾ ਮਾਰ ਕੇ ਆਉਣੀ ਆ।
ਅੱਛਾ, ਚੱਲ ਆ ਵਧੀਆ ਕੀਤਾ ਈ।
ਹੋਰ ਤੁਸੀਂ ਸੁਣਾਓ, ਕੀ ਕਰਨ ਡਏ ਜੇ?
ਮੈਂ ਵੀ ਕੁਛ ਨਹੀਂ, ਕੱਪੜੇ ਕੁਪੜੇ ਧੋਤੇ ਸੀ ਜਿਹੜੇ ਸੁੱਕ ਗਏ ਥੋੜੇ ਬਹੁਤੇ, ਮੈਂ ਤਹਿਵਾਂ ਲਾ ਲੈਂਦੀ ਆ।
ਚੱਲ ਘਰਾਂ ਦੇ ਇਹੋ ਨਿੱਕੇ ਮੋਟੇ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ ਤੇ।
ਸਹੀ ਗੱਲ ਵਾ।
ਹੁਣ ਤੇ ਸਿਆਲ ਵਾਲੇ ਰੱਖਣ ਦਾ ਮੌਸਮ ਆਇਆ ਤੇ ਗਰਮੀਆਂ ਵਾਲੇ ਕੱਢਣ ਦਾ ਆ ਗਿਆ ਵਾ।
ਆ ਤੇ ਗਿਆ ਵਾ, ਪਰ ਮੀਂਹ ਵਰ ਜਾਂਦਾ ਵਿੱਚ ਵਿੱਚ।
ਉਹੀ ਗੱਲ ਵਾ ਨਾ।
ਫੇਰ ਠੰਡ ਹੋ ਜਾਂਦੀ ਆ।
ਕਿੱਡੀ ਸੋਹਣੀ ਗਰਮੀ ਜਿਹੀ ਹੋ ਗਈ ਸੀ। ਹਾਂ। ਤੇ ਹੁਣ ਫੇਰ ਅੱਜ ਤਾਂ ਮੀਂਹ ਜਿਹਾ ਪਿਆ, ਗੜੇ ਪਏ, ਠੰਡ ਹੋ ਗਈ ਫੇਰ।
ਫੇਰ ਠੰਡ ਹੋ ਗਈ ਆ। ਆਹੋ। ਆਹ ਤੇ ਕੀ ਬੰਦਾ ਚੁੱਕ ਕੇ ਰੱਖੀ ਜਾਂਦਾ ਤੇ ਲੋੜ ਪੈ ਜਾਂਦੀ ਅਜੇ।
ਆਹੋ, ਇੱਕ ਦੋ ਰੱਖ ਲੈ ਕੋਟੀਆਂ ਕਾਟੀਆਂ ਬਾਹਰ, ਬਾਕੀ ਰੱਖ ਦੇ, ਹੋਰ ਫਿਰ ਕੀ ਕਰਨਾ।
ਹੋਰ ਚੱਲ ਏਦਾਂ ਹੀ ਆ। ਹੋਰ ਸੁਣਾ ਮੈਨੂੰ।
ਹਾਂ, ਠੀਕ ਠਾਕ, ਮੈਂ ਵੀ ਕੱਲ ਗਈ ਹਾਂ ਪਿੰਡ।
ਅੱਛਾ ਅੱਛਾ।
ਤੇ
ਠੀਕ ਆ, ਕਿੱਦਾਂ ਮਾਤਾ ਹੋਣੀ, ਠੀਕ ਠਾਕ?
ਹਾਂ, ਠੀਕ ਆ ਮਾਤਾ, ਏਦਾਂ ਹੀ।
ਅੱਛਾ, ਤੇ ਵਹੁਟੀ?
ਵਹੁਟੀ ਤੇ ਬੜੀ ਚੰਗੀ ਆ।
ਚੱਲ ਆ ਵਧੀਆ ਹੋਇਆ।
ਵਹੁਟੀ ਦੀ ਤੂੰ ਗੱਲ ਹੀ ਨਾ ਕਰ।
ਅੱਛਾ।
ਗਈ ਹਾਂ ਮੈਂ, ਰੋਟੀ ਪਾਣੀ ਬਣਾਇਆ ਬੜਾ ਵਧੀਆ। ਮੈਂ ਤਾਂ ਪ੍ਰੋਗਰਾਮ ਨਹੀਂ ਜਿੱਥੇ, ਉਧਰੋਂ ਆਣ ਕੇ ਉਹਨਾਂ ਦੇ ਘਰੋਂ।
ਅੱਛਾ ਅੱਛਾ।
ਤਿਆਰ ਹੋਏ ਹਾਂ ਤੇ ਲਵਲੀ ਫੋਨ ਕਰਨ ਡਏ ਤੇ ਮੈਂ ਚੱਲ ਹੋ ਆਉਂਦੇ ਆ। ਅੱਛਾ। ਇਹ ਵੀ ਘਰੇ ਸੀ ਕੱਲ।
ਠੀਕ ਆ, ਠੀਕ ਆ।
ਉਹ ਨਹੀਂ, ਕਰਨ ਨਹੀਂ ਗਿਆ।
ਫਿਰ ਤਿੰਨੇ ਜਣੇ ਚੱਲ ਗਏ ਸੀ? ਅੱਛਾ।
ਕਰਨ ਘਰੇ ਸੀ।
ਅੱਛਾ, ਦੋਵੇਂ ਜੀ ਚੱਲ ਗਏ ਫਿਰ।
ਦੋਵੇਂ ਜਾਣੇ ਅਸੀਂ ਚੱਲ ਗਏ। ਤੇ ਮੈਂ ਤੇ ਉਹਨੂੰ ਬੜਾ ਡੱਕਿਆ, ਮੈਂ ਕਿਹਾ ਵੀ ਰੋਟੀ ਨਾ ਬਣਾਈਂ, ਅਸੀਂ ਰੋਟੀ ਉਧਰੋਂ ਖਾ ਕੇ ਆਏ ਆ ਤੇ ਚਾਹ ਦਾ ਹੀ ਕੱਪ ਕੱਪ ਪੀਣਾ ਵਾ।
ਅੱਛਾ।
ਆਂਦੀ ਨਹੀਂ, ਰੋਟੀ ਖਾਣ ਤੋਂ ਬਿਨਾਂ ਮੈਂ ਜਾਣ ਨਹੀਂ ਦੇਣਾ। ਰੋਟੀ ਸਾਨੂੰ ਖਵਾਲੀ, ਕਰਨ ਵਾਸਤੇ ਟਿਫਨ ਚ ਪਾ ਤੀ, ਕਿੱਥੇ ਜਾ ਕੇ ਦੀਦੀ ਰਾਤ ਬਣਾਵੇਂਗੀ?
ਲੈ, ਤੂੰ ਤੇ ਕੋਈ ਕਰਮ ਚੰਗੇ ਕੀਤੇ ਸੀ, ਇੰਨੀ ਚੰਗੀ ਭਰਜਾਈ ਮਿਲ ਗਈ ਤੈਨੂੰ, ਹੈਂ?
ਨਹੀਂ, ਬੜੀ ਚੰਗੀ ਆ।
ਆਹ, ਨਹੀਂ, ਮੈਨੂੰ ਭੂਆ ਦੱਸਦੀ ਸੀ ਨਾ ਉਦੋਂ, ਆਂਦੀ ਸੀ ਵੀ ਵਿਆਹ ਹੋ ਜਾਊਗਾ ਤੇ ਤੁਸੀਂ ਯਾਦ ਕਰੋਗੇ, ਇੰਨੀ ਚੰਗੀ ਕੁੜੀ ਆ। ਤੇ ਚੱਲ ਹੁਣ ਸੋਭਾ ਆਉਣ ਡਈ ਆ ਤੇ ਮੈਨੂੰ ਵੀ ਖੁਸ਼ੀ ਹੁੰਦੀ ਆ ਇਸ ਚੀਜ਼ ਦੀ।
ਬਸ ਸਹੀ ਗੱਲ ਵਾ।
ਆਹੋ।
ਤੇ ਬਾਕੀ ਮੈਨੂੰ ਪੁੱਛਣ ਡਈ, ਆਂਦੀ ਦੀਦੀ ਕਹਿਣ ਡਏ ਸੀ ਦੀਦੀ ਨੂੰ ਵਿਆਹ ਦੀ ਵਧਾਈ ਦੇਣੀ ਆ ਤੇ ਤੁਸੀਂ ਆਪ ਦੱਸ ਦਿਓ ਵੀ ਤੁਸੀਂ ਕੀ ਲੈਣਾ ਵਾ।
ਅੱਛਾ ਅੱਛਾ, ਠੀਕ
ਤੇ ਮੈਂ ਕਿਹਾ ਮੈਂ ਕੀ ਲੈਣਾ ਵਾ, ਅੱਗੋਂ ਪਿੱਛੋਂ ਮੈਨੂੰ ਬਥੇਰਾ ਦਿੰਦੇ ਆ। ਤੇ ਕੋਈ ਗੱਲ ਨਹੀਂ, ਇਹਨਾਂ ਦਾ ਹੀ ਵਰਤਣ ਡਈ ਮੈਂ।
ਆਹੋ,
ਇਹ ਨਹੀਂ ਨਹੀਂ ਦੀਦੀ, ਤੁਸੀਂ ਏਦਾਂ ਕਰੋ ਵੀ ਪੈਸੇ ਲੈ ਲਓ।
ਅੱਛਾ, ਵਹੁਟੀ ਆਂਦੀ ਸੀ?
ਵਹੁਟੀ ਆਂਦੀ, ਆਂਦੀ ਕੱਪੜੇ ਲਓਗੇ, ਕੱਪੜਿਆਂ ਦਾ ਫੇਰ ਰਿਵਾਜ ਲੰਘ ਜਾਣਾ, ਵਿਆਹ ਤੇ ਤੁਸੀਂ ਬਣਾਈ ਆ।
ਅੱਛਾ।
ਤੇ ਪੈਸੇ ਲੈ ਲਓ ਤੇ ਕੋਈ ਘਰ ਦੀ ਚੀਜ਼ ਬਣਾ ਲਿਓ।
ਸਿਆਣੀ ਆ ਫਿਰ, ਹਨਾ?
ਆਹੋ, ਤੇ ਮੈਂ ਕਿਹਾ ਚੱਲ ਏਦਾਂ ਹੀ ਕਰ ਲਓ।
ਚੱਲ ਆਹ ਤੇ ਬੜਾ ਵਧੀਆ, ਬੜੀ ਖੁਸ਼ੀ ਹੋਈ ਮੇਰੇ ਮਨ ਨੂੰ ਸੁਣ ਕੇ।
ਨਹੀਂ, ਬੜੀ ਚੰਗੀ ਆ।
ਹਾਂ, ਵੀ ਚੱਲ ਚੰਗੀ ਆ, ਹੈਂ।
ਓਦਾਂ ਨਾ ਮੰਮੀ ਨੇ ਮੈਨੂੰ ਉਹਨਾਂ ਦੇ ਪਰਦੇ ਨਾਲ ਨਾ, ਹਾਂ, ਆਪਣੇ ਟੌਪਸ ਸੀ ਉਹਦੇ 1.25 ਕੁ ਤੋਲੇ ਦੇ।
ਅੱਛਾ।
ਉਹ ਮੈਨੂੰ ਹੌਲੀ ਜਿਹੀ ਉਹਨਾਂ ਨੇ ਦੇ ਦਿੱਤੇ। ਆਂਦੇ ਵੀ ਆਹ ਲੈ, ਵਹੁਟੀ ਦੇ ਤੁਸੀਂ ਦੋ ਸੈੱਟ ਬਣਾ ਲਏ। ਇਹ ਆਂਦੇ ਕੀ ਕਰਨੇ ਆ, ਮੈਂ ਨਵੇਂ ਰੱਖੇ ਸੀ ਤਾਂ ਤੂੰ ਪਾ ਲਈਂ।
ਅੱਛਾ, ਅੱਛਾ। ਪਤਾ ਕੀ ਗੱਲ ਵਾ, ਮਾਤਾ ਕੋਲ ਸੋਨਾ ਬਥੇਰਾ ਲੱਗਦਾ।
ਬਥੇਰਾ ਵਾ।
ਹੈਂ?
ਹਾਂ।
ਤੇ ਸਾਂਭ ਕੇ ਰੱਖਿਆ, ਉਹਨੇ ਕਿਹੜਾ ਵਰਤਿਆ ਕਿਤੇ?
ਬਸ, ਬਸ।
ਜਿਹੜਾ ਤੈਨੂੰ ਪਾ ਤਾ, ਪਾ ਤਾ, ਮੁੜ ਕੇ ਹੁਣ ਨਹੁੰ ਨੂੰ ਪਾਇਆ ਹੋਊ ਕੁਛ।
ਹਾਂ, ਬਸ ਇਹੋ ਹੀ ਕਿ।
ਤੇ ਚੱਲ ਉਹਦੇ ਵੀ ਢਿੱਡ ਚ ਰੀਝ ਹੋਊਗੀ ਵੀ ਚੱਲ ਮੈਂ ਆਪਣੀ ਧੀ ਨੂੰ ਵੀ ਦੇਵਾਂ ਕੁਛ ਨਾ ਕੁਛ।
ਆਹੋ, ਉਹ 1.25 ਤੋਲੇ ਦੇ ਮੈਨੂੰ ਦੇ ਦਿੱਤੇ ਸੀਗੇ।
ਅੱਛਾ।
ਤੇ ਆਂਦੇ ਵੀ ਬਾਕੀ ਜਿੱਦਣ ਇਹ ਆਉਣਗੇ ਨਾ ਦੋਵੇਂ ਜੀ, ਹਾਂ, ਤੇ ਕੱਪੜੇ ਵੀ ਲੈ ਕੇ ਆਉਣਗੇ ਤੇ ਨਾਲ ਤੈਨੂੰ ਪੈਸੇ ਦੇ ਆਉਣਗੇ।
ਅੱਛਾ, ਠੀਕ ਆ, ਠੀਕ ਆ।
ਤੇ ਇਹਨਾਂ ਨੂੰ ਸਗੋਂ ਮੈਂ ਦੱਸਣ ਡਈ ਹਾਂ ਤੇ ਇਹ ਮੈਨੂੰ ਗੁੱਸੇ ਹੋਣ ਡਏ।
ਨਹੀਂ, ਗੁੱਸੇ ਹੋਣ ਵਾਲੀ ਕਿਹੜੀ ਗੱਲ ਵਾ? ਇਹ ਤੇ ਮਾਂ ਦੀ ਚੀਜ਼ ਆ, ਫਿਰ ਕੀ ਜੇ ਦੇਤੀ ਤੇ। ਧੀ ਆ ਤੇ ਉਹਦੀ, ਤਾਂ ਕੀ ਹੋ ਗਿਆ?
ਆਹੋ।
ਹੈਂ?
ਤੇ ਮੈਂ ਕਿਹਾ ਚੱਲ ਮੈਂ ਦੱਸ ਕੇ ਆਉਂਦੀ ਆ ਭੈਣ ਜੀ ਨੂੰ। ਅੱਛਾ। ਵੀ ਮੈਂ ਕੱਲ ਗਈ ਹਾਂ ਪਿੰਡ।
ਅੱਛਾ।
ਤੇ ਕੁੜੀ ਤੇ ਬੜੀ ਚੰਗੀ ਜੇ।
ਨਹੀਂ, ਚੱਲ ਬੜਾ ਵਧੀਆ ਹੋ ਗਿਆ, ਮੈਂ ਭੂਆ ਨੂੰ ਫੋਨ ਕਰਕੇ ਦੱਸੂੰਗੀ ਵੀ ਬੜੀ ਸੋਭਾ ਆਉਣ ਡਈ ਹੈ, ਹੈਂ?
ਨਹੀਂ, ਨਹੀਂ, ਬਹੁਤ ਚੰਗੀ ਆ।
ਨਹੀਂ, ਆਹ ਤਾਂ ਬੜਾ ਵਧੀਆ ਹੋਇਆ।
ਆਂਦੀ ਵੀ ਜੋ ਮੈਂ ਕਵਾਂ ਉਹੋ ਹੀ ਮੈਨੂੰ ਬਣਾ ਕੇ ਉਸੇ ਵੇਲੇ ਦਿੰਦੀ ਆ।
ਅੱਛਾ, ਅੱਛਾ।
ਜੇ ਦਵਾਈ ਜਰੀ ਕੁ ਲੇਟ ਹੋ ਜਾਏ ਤਾਂ ਕਹਿ ਦਿੰਦੀ, "ਮੰਮੀ, ਤੁਸੀਂ ਦਵਾਈ ਲੇਟ ਕਰ ਲਈ, ਦਵਾਈ ਖਾਓ ਟਾਈਮ ਨਾਲ।"
ਨਹੀਂ, ਫਿਰ ਤਾਂ ਬੜਾ ਵਧੀਆ। ਅੱਜ ਕੱਲ ਕਿੱਥੋਂ ਮਿਲਦੀਆਂ ਇਹੋ ਜਿਹੀਆਂ ਕੁੜੀਆਂ,
ਨਹੀਂ ਮਿਲਦੀਆਂ। ਨਾਲੇ ਇਹ ਆ ਵੀ ਉਹਨੂੰ ਵੀ ਪਤਾ ਵੀ ਸਿਆਣਾ ਬੰਦਾ ਜਿਹੜਾ ਜਿੰਦਰਾ ਹੁੰਦਾ ਵਾ, ਉਹਦੇ ਸਿਰ ਤੇ ਬੂਹੇ ਖੁੱਲ੍ਹੇ ਛੱਡ ਕੇ ਜਿੱਧਰ ਨੂੰ ਮਰਜ਼ੀ ਚਲ ਜਾਂਦੇ ਆ।
ਜਿੱਥੇ ਮਰਜ਼ੀ ਜਾਣ ਦੋਵੇਂ ਜੀ। ਆਹੋ। ਨਾਲੇ ਉਹਨੂੰ ਇਹ ਪਤਾ ਵੀ ਜੋ ਕੁਛ ਹੈਗਾ ਮੇਰਾ ਹੀ ਆ।
ਮੇਰਾ ਹੀ ਆ, ਬਸ, ਬਸ।
ਕਿਹੜਾ ਵੰਡਣਾ ਵਾ ਕਿਸੇ ਦੇ ਨਾਲ।
ਆਇਓ ਤੁਸੀਂ ਘਰ, ਤੁਹਾਨੂੰ ਮੈਂ ਵਿਖਾ ਲੂੰਗੀ।
ਅੱਛਾ।
ਟਾਪਸ ਤੇ ਬੜੇ ਹੀ ਸੋਹਣੇ ਐਡੇ ਐਡੇ ਆ ਕਿਤੇ।
ਅੱਛਾ, ਕੋਈ ਗੱਲ ਨਹੀਂ, ਮੈਂ ਆਊਂਗੀ।
ਨਵੇਂ ਹੀ ਆ।
ਅੱਛਾ।
ਤੇ ਮੈਂ ਕਿਹਾ ਚੱਲ।
ਨਹੀਂ, ਰੱਖ ਸਾਂਭ ਕੇ, ਕੋਈ ਨਹੀਂ, ਮਾਂ ਦੀ ਨਿਸ਼ਾਨੀ ਆ।
ਹੋਰ?
ਹੈਂ? ਤੇ ਸਾਂਭ ਕੇ ਰੱਖ ਲਾ, ਫਿਰ ਕੀ ਆ।
ਆਂਦੀ ਲਵਲੀ ਨੂੰ ਵੀ ਨਹੀਂ ਪਤਾ।
ਅੱਛਾ।
ਤੇ ਤੂੰ ਲੈ ਜਾ। ਆਂਦੀ ਇਹਨੂੰ ਮੈਂ ਬਥੇਰਾ ਪਾਤਾ, ਦੋ ਸੈੱਟ ਪਾਤੇ।
ਆਹੋ, ਚੱਲ ਬੜਾ ਵਾ ਕਿ ਹੋਰ ਕੀ ਹੁੰਦਾ ਵਾ। ਤੇ ਚੱਲ ਤੇ ਉਹਨੂੰ ਵੀ ਰੀਝ ਆਉਂਦੀ ਹੋਣੀ ਆ ਵੀ ਚੱਲ ਆਪਣੀ ਧੀ ਨੂੰ ਵੀ ਕੁਛ ਨਾ ਕੁਛ ਦੇ ਦਾਂ। ਕਰਨ ਤੇ ਅਜੇ ਨਿੱਕਾ ਵਾ, ਕਦੋਂ ਵਿਆਹ ਹੋਣਾ ਇਹਦਾ?
ਹਾਂ, ਉਹ ਅਜੇ ਲੰਘ ਜਾਣੇ ਆ 7-8 ਸਾਲ ਇਹਦੇ।
ਉਹ ਤੇ ਕਹਿਣ ਡਈ ਆ।
ਹਾਂ।
ਤੇ ਚੱਲ ਆਪਣੇ ਹੱਥੀਂ ਕਹਿੰਦੀ ਹੋਣੀ ਕੁਛ ਨਾ ਕੁਛ ਦੇ ਦਾਂ ਮੈਂ। ਉਹ ਵੀ ਵਿਚਾਰੀ ਮਾੜੀ ਆ ਕਿ। ਅੱਛਾ। ਨਹੀਂ, ਕੋਈ ਨਹੀਂ, ਆਊਂਗੀ ਮੈਂ ਜ਼ਰੂਰ ਵੇਖਣ, ਹੈਂ।
ਇਹ ਬੰਬੀ ਤੋਂ ਆਉਣ ਡਏ ਸੀ, ਮੈਨੂੰ ਰਾਹ 'ਚ ਮਿਲੇ।
ਅੱਛਾ।
ਮੈਂ ਕਿਹਾ ਤੁਸੀਂ ਚੱਲੋ, ਮੈਂ ਉੱਧਰੋਂ ਹੋ ਕੇ ਆਈ ਜੀ।
ਚੱਲ ਮੈਂ ਚਾਹ ਬਣਾ ਲਾਂ।
ਨਹੀਂ, ਚਾਹ ਇਹਨਾਂ ਨੇ ਪੀਣੀ ਆ, ਬੰਬੀ ਤੋਂ ਕੰਮ ਕਰਦੇ ਆਏ ਸੀ। ਮੈਂ ਨਾਲੇ ਇਹਨਾਂ ਨੂੰ ਬਣਾ ਕੇ ਦੇਵਾਂ ਤੇ ਤੁਸੀਂ ਆਇਓ ਸ਼ਾਮ ਨੂੰ।
ਚੰਗੇ ਨਹੀਂ ਲੱਗੀਦਾ ਏਦਾਂ।
ਕੋਈ ਨਹੀਂ, ਮੈਂ ਫੇਰ ਪੀਊਂ। ਹੁਣ ਇਹ ਨਾ ਬੰਬੀ ਤੋਂ ਆਏ ਹੁੰਦੇ ਨਾ, ਫਿਰ ਮੈਂ ਬਹਿ ਜਾਣਾ ਸੀ ਹੋਰ ਘੜੀ। ਮੈਂ ਕੀ ਕਰਨਾ ਜਾ ਕੇ?
ਚੱਲ ਮੈਂ ਤਾਂ ਸੋਚਿਆ ਚੱਲ ਆ ਗਈ, ਹੁਣ ਘੜੀ ਗੱਲਾਂ ਬਾਤਾਂ ਕਰਾਂਗੇ।
ਕੋਈ ਗੱਲ ਨਹੀਂ, ਤੁਸੀਂ ਆਇਓ।
ਪੈਂਦੀ ਉਸੇ ਵੇਲੇ।
ਫੇਰ ਕਰਾਂਗੇ ਗੱਲਾਂ ਬਾਤਾਂ।
ਚੱਲ ਕੋਈ ਨਹੀਂ, ਆਊਂਗੀ ਮੈਂ ਵੀ।
ਹਾਏ ਨੀ, ਮੇਰੇ ਸਿਰ ਨੂੰ ਕੁਛ ਹੋਣ ਡਿਆ ਵਾ, ਚੰਗੀਆਂ ਮੇਥੀਆਂ ਵਾਲੀਆਂ ਰੋਟੀਆਂ ਖਾਧੀਆਂ ਵਾ। ਹਾਂ, ਨੀ ਪਿੰਦਰ, ਪਿੰਦਰ, ਮੈਨੂੰ ਦਵਾਈ ਦੇ ਨਾ, ਪਾਣੀ ਦੇ ਘੁੱਟ, ਨੀ ਮੈਂ ਮਰ ਚੱਲੀ ਓ। ਹਾਏ, ਕੀ ਕਰਾਂ ਮੈਂ? ਚੰਗੀਆਂ ਕੱਲ੍ਹ ਦੀਆਂ ਰੋਟੀਆਂ ਖਵਾ ਲਈਆਂ।
ਕੀ ਹੋ ਗਿਆ ਅੰਮੀ?
ਨੀ ਉਹ ਮੇਥੀਆਂ ਵਾਲੀਆਂ ਰੋਟੀਆਂ ਖਾਧੀਆਂ ਨੇ ਨਾ।
ਆਹੋ।
ਉਹ ਮੇਰੇ ਸਿਰ ਨੂੰ ਘੋਮਾ ਜਿਹਾ ਚੜ੍ਹਨ ਡਿਆ ਜੀ, ਭੌਂ ਆਉਣ ਡਈ ਓ।
ਕੀ ਕਰਾਂ ਹੁਣ ਮੈਂ?
ਤੇ ਦਵਾਈ ਖਾਧੀ ਸੀ ਉਹ ਵਾਲੀ ਜਿਹੜੀ ਸਵੇਰੇ ਖਾਣੀ ਸੀ?
ਦਵਾਈ ਦਿੱਤੀ ਨਹੀਂ ਕਿਸੇ ਨੇ ਤੇ ਨਾ ਮੈਨੂੰ ਚੇਤਾ ਆਇਆ ਖਾਣ ਦਾ।
ਦੱਸ ਮੰਮੀ, ਦਵਾਈ ਉੱਥੇ ਫਰਿੱਜ ਤੇ ਤੇ ਪਈ ਹੁੰਦੀ ਆ, ਤੇ ਬੰਦਾ ਉੱਥੋਂ ਚੁੱਕ ਕੇ ਖਾ ਹੀ ਲਵੇ।
ਮੈਨੂੰ ਨਹੀਂ ਪਤਾ ਲੱਗਦਾ, ਕੀ ਕਰਾਂ ਮੈਂ ਹੁਣ ਦੱਸ?
ਮੰਮੀ ਵੇਖੋ, ਤੁਹਾਨੂੰ ਆਪਣੇ ਸਰੀਰ ਦਾ ਪਤਾ ਤਾਂ ਹੈਗਾ ਆ ਵੀ ਮੈਨੂੰ ਕਿਹੜੀ ਚੀਜ਼ ਪਚਦੀ ਆ ਤੇ ਕਿਹੜੀ ਨਹੀਂ ਪਚਦੀ।
ਨਹੀਂ, ਸਵਾਦ ਹੀ ਬੜੀਆਂ ਲੱਗੀਆਂ, ਮੈਂ ਦੋ ਫੁਲਕੇ ਖਾ ਲਏ ਵੀ ਚੱਲ।
ਸਵਾਦ ਤੇ ਮੰਮੀ ਜੀ, ਹੁਣ ਸਵਾਦ ਤੇ ਮੂੰਹ ਦਾ ਫਿਰ ਰੱਖਣਾ ਪੈਂਦਾ ਵਾ ਨਾ।
ਤੇ ਕੀ ਕਰਾਂ ਹੁਣ ਮੈਂ ਦੱਸ?
ਮੰਮੀ ਜੀ, ਗੱਲ ਉਹ ਨਹੀਂ ਹੈਗੀ ਕਿ ਢਿੱਡ ਭਰਨਾ ਆ। ਹਾਂ। ਬੰਦਾ ਦੋ ਸੁੱਕੇ ਫੁਲਕੇ ਖਾ ਲੈਂਦਾ ਆ।
ਤੂੰ ਘਿਓ ਲਾ ਤਾ ਨਾ ਮੈਨੂੰ, ਇਹ ਤੇ ਜੱਬ ਪਈ ਗਈ ਸਿਰ ਨੂੰ।
ਦੱਸ ਹੁਣ ਮੰਮੀ, ਜੇ ਮੈਂ ਸੁੱਕੀਆਂ ਲਾਹ ਦਿੰਦੀ, ਫਿਰ ਤੁਸੀਂ ਕਹਿਣਾ ਸੀ ਲੈ ਆਪ ਚੋਪੜ ਕੇ ਖਾ ਲਈਆਂ ਤੇ ਮੈਨੂੰ ਉਦਾਂ ਦੇ ਤੀਆਂ ਆ।
ਹੁਣ ਫਿਰ ਕੀ ਕਰਨਾ ਵਾ?
ਮੰਮੀ, ਮੇਰੀ ਸੁਣੋ ਗੱਲ, ਦਵਾਈ ਖਾ ਲਓ ਜਾ ਕੇ ਤੇ ਫਰਕ ਪੈ ਜਾਊਗਾ, ਮੁੜ ਕੇ ਜ਼ਿਆਦਾ ਨਾ ਕੰਮ ਖਰਾਬ ਹੋ ਜੇ।
ਤੂੰ ਹੀ ਲਿਆ ਕੇ ਦੇਣੀ ਦਵਾਈ, ਮੈਂ ਥੋੜੀ ਜਾ ਕੇ ਖਾਣੀ ਆ। ਤੈਨੂੰ ਵੀ ਪਤਾ ਹੀ ਆ ਵੀ ਮੈਂ ਆਪਣੇ ਆਪ ਕਦੀ ਫੜੀ ਨਹੀਂ ਦਵਾਈ। ਤੇ ਤੂੰ ਲਿਆ ਕੇ
ਮੰਮੀ, ਉੱਥੇ ਸਾਹਮਣੇ ਪਈ ਹੁੰਦੀ ਆ ਦਵਾਈ। ਇੱਕ ਤੇ ਬੰਦਾ, ਸਿੱਧੀ ਗੱਲ ਵਾ ਕਿ ਬੰਦਾ ਆਪਣੇ ਹਿਸਾਬ ਨਾਲ ਚੀਜ਼ ਖਾਵੇ ਜਿੰਨੀ ਕੁ ਪਚਦੀ ਆ। ਹੁਣ ਦਵਾਈਆਂ ਨਾਲੋਂ ਪਰਹੇਜ਼ ਚੰਗਾ ਵਾ ਕਿ ਜਾਂ ਹੁਣ
ਮੇਥੀ ਵਾਲੀਆਂ ਲੱਗੀਆਂ, ਬੜੀਆਂ ਸਵਾਦ ਸੀ ਉਹ, ਤੇ ਹੁਣ ਉਹ ਸਿਰ ਦੇ ਵਿੱਚੋਂ ਨਹੀਂ ਨਿਕਲਣ ਡਈਆਂ ਈ।
ਉਹ ਨਹੀਂ ਹਾਲ ਮੰਮੀ ਤੁਹਾਡਾ।
ਹਾਂ, ਕੀ ਕਰਾਂ ਹੁਣ ਮੈਂ?
ਜੇ ਮੈਂ ਨਾ ਲਾਹ ਕੇ ਦਿੰਦੀ, ਫਿਰ ਕਹਿਣਾ ਸੀ ਵੀ ਲੈ ਲਾਹ ਕੇ ਨੀ ਦਿੱਤੀਆਂ। ਤੇ ਬੰਦਾ ਉਸ ਹਿਸਾਬ ਨਾਲ ਓਨੀ ਕੁ ਚੀਜ਼ ਖਾਵੇ ਜਿੰਨੀ ਕੁ
ਤੂੰ ਤੇ ਚੰਗਾ ਕੰਮ ਕੀਤਾ, ਪਰ ਹੁਣ ਮੇਰੇ ਕੋਲ ਗਲਤੀ ਹੋ ਗਈ ਹੈ ਨਾ।
ਚੱਲ ਮੈਂ ਲਿਆਉਣੀ ਆ ਦਵਾਈ ਤੇ ਖਾਓ, ਲੰਮੇ ਪੈ ਜਾਓ ਫਿਰ ਘੜੀ।
ਪਾਣੀ ਲੈ ਆ।
ਰੈਸਟ ਕਰ ਲਓ, ਪੈ ਜਾਣਾ ਫਰਕ।
ਕੋਈ ਗੱਲ ਨਹੀਂ।
ਇਹ ਮਾਤਾ ਦਾ ਵੀ ਨਾ ਕਿਤੇ ਕੋਈ ਹਾਲ ਨਹੀਂ। ਹੁਣ ਵੇਖ ਕਿੱਦਾਂ ਮੰਜਾ ਮੱਲ ਕੇ ਪਈ ਆ, ਤੇ ਬੰਦਾ ਪਹਿਲਾਂ ਚੀਜ਼ ਹੀ ਓਨੀ ਕੁ ਖਾ ਲੇ। ਪਹਿਲਾਂ ਨਾ ਜੀ ਮੈਨੂੰ ਮੇਥੀ ਵਾਲੀਆਂ ਲਾਹ ਕੇ ਦੇ, ਵਿੱਚ ਧਨੀਆ ਪਾ ਲਾ, ਉਹ ਵੀ ਪਾ ਲਾ। ਹੁਣ ਪਤਾ ਲੱਗਾ ਸਵਾਦਾਂ ਦਾ। ਜਦੋਂ ਡਾਕਟਰ ਪਰਹੇਜ਼ ਦੱਸਦੇ ਆ ਤਾਂ ਸ਼ਦਾਈ ਬੈਠੇ ਆ ਦੱਸ ਉੱਥੇ। ਉਹ ਇਸੇ ਕੰਮ ਨੂੰ ਤਾਂ ਕਹਿੰਦੇ ਆਪਣਾ ਪਰਹੇਜ਼ ਕਰੋ। ਦਵਾਈਆਂ ਖਾਈ ਜਾਣੀਆਂ ਵਾ ਤੇ ਚੀਜ਼ਾਂ ਵੰਨ ਸੁਵੰਨੀਆਂ ਖਾਈ ਜਾਣੀਆਂ ਆ। ਕੁਛ ਹਾਲ ਨਹੀਂ ਕਿਤੇ ਇਹਨਾਂ ਦਾ ਵੀ। ਹੁਣ ਕਰਾਂ ਇਹਨਾਂ ਨੂੰ ਫੋਨ ਤੇ ਆਖਾਂ ਵੀ ਦਵਾਈ ਲਿਆ ਕੇ ਦਿਓ ਜਾ ਕੇ। ਜੱਬ ਤੇ ਫੇਰ ਆਪ ਸਾਨੂੰ ਪੈਂਦਾ ਆ, ਇਹਨਾਂ ਨੂੰ ਕਾਹਦਾ ਆ।
ਓ ਬੱਲੇ ਚਾਚਾ।
ਬੱਲੇ ਲਵਲੀ, ਕੀ ਹਾਲ?
ਹੋਰ ਕੀ ਹਾਲ ਚਾਲ ਜੀ, ਠੀਕ ਠਾਕ?
ਵਧੀਆ, ਵਧੀਆ।
ਕਿੱਧਰੋਂ ਆਉਣ ਡੇ ਜੀ?
ਆਉਣਾ ਕੀ, ਇੱਧਰ ਹੁਣ ਫਿਰ ਤੁਰ ਕੇ।
ਅੱਛਾ, ਅੱਛਾ।
ਘੁੰਮ ਫਿਰ ਕੇ। ਕੀ ਆ, ਵਿਆਹ ਕਰਾ ਕੇ ਕਿਤੇ ਲੱਭਦੇ ਨਹੀਂ ਆਏ ਯਾਰ।
ਵਿਆਹ ਕਰਾ ਕੇ ਚਾਚਾ ਤੈਨੂੰ ਪਤਾ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਫਿਰ। ਹਾਂ। ਹੁਣ ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ ਵਾ।
ਅੱਛਾ, ਅੱਛਾ, ਤੂੰ ਤੇ ਚਾਚੇ ਨੂੰ ਭੁੱਲ ਹੀ ਗਿਆ।
ਤੇ ਓਦਾਂ ਤੈਨੂੰ ਪਤਾ ਰਹੀਦਾ ਸੀ ਅੱਗੇ ਅੱਡੇ ਤੇ ਹੀ। ਹਾਂ। ਏਦਾਂ ਫਿਰ ਉਹ ਮਾਤਾ ਮੂਤਾ ਵੀ ਠੀਕ ਨਹੀਂ, ਉਹਦੇ ਲਾਗੇ ਵੀ ਰਹਿਣਾ ਪੈਂਦਾ ਵਾ। ਆਹੋ।
ਵਿਆਹ ਠੀਕ ਠਾਕ ਹੋ ਗਿਆ?
ਹਾਂ, ਵਧੀਆ, ਵਧੀਆ।
ਹਾਂ, ਚਲੋ ਵਧੀਆ ਹੋ ਗਿਆ।
ਫਿਰ ਤੈਨੂੰ ਪਤਾ ਹੀ ਹੈ, ਗ੍ਰਸਤੀ ਚ ਪੈ ਜਾਂਦਾ ਵਾ ਬੰਦਾ।
ਇਹ ਤੇ ਗੱਲ ਹੈ।
ਹਾਂ।
ਅਸੀਂ ਆਖਿਆ ਸੱਦਿਆ ਨਹੀਂ ਸਾਡੇ ਭਤੀਜੇ ਨੇ।
ਕੋਈ ਨਹੀਂ, ਕਿਸੇ ਦਿਨ ਆਵਾਂਗੇ, ਮਾਰਾਂਗੇ ਫੇਰਾ ਉੱਧਰ ਨੂੰ।
ਚਲੋ ਠੀਕ।
ਉਹ ਏਦਾਂ ਟਾਈਮ ਹੀ ਨੀ ਲੱਗਣ ਡਿਆ, ਕਦੀ ਉਹ ਕੁੜੀ ਕੋਲ ਚੱਲ ਜਾਈਦਾ ਵਾ।
ਅੱਛਾ, ਅੱਛਾ, ਅੱਛਾ।
ਤੇ ਕਦੀ ਉਹ ਆ ਜਾਂਦੀ ਹੈ ਤੇ ਏਦਾਂ ਰਿਸ਼ਤੇਦਾਰ ਹੀ ਡਏ ਆ ਘੁੰਮਣ।
ਇਹ ਵੀ ਘੁੰਮਣਾ ਫਿਰਨਾ ਪੈਂਦਾ ਵਾ।
ਆਹੋ। ਤੇ ਉਹ ਤਾਂ ਕਰਕੇ ਮੈਂ ਕਹਿਣ ਡਿਆ ਸੀ ਵੀ ਚੱਲ।
ਚਲੋ ਠੀਕ।
ਹੁਣ ਵੀ ਉਹ ਮੁੰਡੇ ਨਾਲ ਚੱਲਿਆ ਸੀ ਸ਼ਹਿਰ ਨੂੰ ਤੇ ਉਹਨੂੰ ਡਿਆ ਉਡੀਕਣ।
ਅੱਛਾ, ਅੱਛਾ।
ਆਹੋ। ਯਾਰ ਦੋਸਤ ਵੀ ਭਰਾ ਨਾਰਾਜ਼ ਹੋ ਗਏ ਆ ਸਾਰੇ ਚਾਚਾ।
ਇਹ ਤੇ ਗੱਲ
ਉਹ ਕਹਿੰਦੇ ਆ ਵੀ ਅੱਗੇ ਤੂੰ ਤੁਰਦਾ ਸੀ ਤੇ ਹੁਣ ਤੁਰਦਾ ਨਹੀਂ ਸਾਡੇ ਨਾਲ।
ਨਹੀਂ, ਨਹੀਂ, ਠੀਕ ਆਹੋ, ਜਦੋਂ
ਯਾਰ, ਤੇ ਹੁਣ ਤੈਨੂੰ ਪਤਾ ਹੀ ਆ, ਫਿਰ ਬੰਦੇ ਨੂੰ ਚੇਂਜ ਹੋਣਾ ਹੀ ਪੈਂਦਾ ਥੋੜਾ ਬਹੁਤਾ, ਹਨਾ।
ਵਿਆਹ ਕਰਾ ਕੇ ਘਰ ਗ੍ਰਹਿਸਤੀ ਆ।
ਤੇ ਆ ਜਾਓ ਫਿਰ ਘਰ ਨੂੰ ਚੱਲੀਏ।
ਬਸ, ਬਸ, ਫੇਰ ਮਾਰਾਂਗੇ ਚੱਕਰ ਕਿਤੇ। ਹੋਰ।
ਆ ਜਾਓ ਗਾਂਹ, 2 ਮਿੰਟ ਲੱਗਣੇ ਆ।
ਆਵਾਂਗੇ ਕੋਈ।
ਫੋਨ ਆ ਹੀ ਗਿਆ ਜੀ ਘਰੋਂ। ਏਦਾਂ ਦੀਆਂ ਵੇਖ ਲਾ ਬਿਪਤਾ ਬੜੀਆਂ ਪੈਂਦੀਆਂ, ਅੱਗੇ ਫੋਨ ਨਹੀਂ ਸੀ ਨਾ ਆਉਂਦਾ ਕਿਸੇ ਦਾ ਵੀ।
ਚਲੋ, ਵਿਆਹ ਕਰਾ ਕੇ ਫਿਰ ਤੇ ਕੰਮ।
ਆ ਜਾਓ, ਮੈਂ ਨਾ ਘਰ ਨੂੰ, ਮੈਂ ਫਿਰ ਸੁਣਾਵਾਂ ਗੱਲ, ਹੈਂ।
ਠੀਕ ਹੈ, ਠੀਕ ਹੈ।
ਆਹ।
ਏਦਾਂ ਕਰਾਂ, ਇਹਨਾਂ ਨੂੰ ਫੋਨ ਨਾ ਲਾਵਾਂ, ਪਤਾ ਨਹੀਂ ਵੀ ਹੁਣ ਬੰਬੀ ਤੇ ਆ ਜਾਂ ਕਿੱਥੇ ਗਏ ਆ। ਪੁੱਛਦੀ ਆ ਭਲਾ ਲਾ ਕੇ। ਮਾਤਾ ਨੇ ਨਾ ਵੱਖਰਾ ਹੀ ਜੱਬ ਪਾਉਣਾ ਹੁੰਦਾ ਕੋਈ ਨਾ ਕੋਈ। ਹੈਲੋ, ਹਾਂਜੀ, ਕਿੱਥੇ ਹੋ? ਬੰਬੀ ਤੇ ਕਰਨ ਦੇ? ਚਲੋ ਉਹ ਤਾਂ ਛੱਡੋ, ਚੱਲ ਜਿਹੜਾ ਕੰਮ ਕਰਨ ਦੇ ਆ ਤੇ ਘਰ ਆਓ ਪਹਿਲਾਂ। ਹੋਣਾ ਹਾਣਾ ਕੀ ਆ, ਮੰਮੀ ਨੀ ਠੀਕ ਹੈਗੀ, ਆਖਣ ਦੀ ਆ ਵੀ ਕੱਲ ਦੀਆਂ ਖਾ ਕੇ ਮੇਥੀ ਵਾਲੀਆਂ, ਹੁਣ ਪਏ ਆ ਮੰਜੇ ਤੇ। ਦਵਾਈ ਦੱਸੋ ਕਿਹੜੀ ਦਵਾਂ ਹੁਣ? ਜਿਹੜੀ ਉਹ ਪਈ ਜਿਹੜੀ ਉੱਥੋਂ ਲਿਆਂਦੀ ਸ਼ਹਿਰੋਂ, ਉਹ ਤਾਂ ਹੁਣ ਮੈਂ ਦਿੱਤੀ ਹੈ ਇੱਕ ਗੋਲੀ। ਪਤਾ ਨਹੀਂ ਕਹਿੰਦੀ ਆ ਕਿ ਮੇਰੇ ਸਿਰ ਨੂੰ ਕੁਛ ਹੁੰਦਾ ਹੋਣ ਡਿਆ ਆ। ਉਹ ਕੱਲ ਖਾਧੀਆਂ ਨਹੀਂ ਆ ਰੋਟੀਆਂ ਤੇ ਉਹਦੇ ਨਾਲ ਹੋਣ ਡਿਆ ਹੋਣਾ ਵਾ, ਹੋਰ ਕੀ ਹੋਣਾ ਆ। ਪਰਹੇਜ਼ ਤੇ ਪਹਿਲਾਂ ਕਰਦੇ ਨਹੀਂ ਆ। ਪਰਹੇਜ਼ ਤੇ ਪਹਿਲਾਂ ਕਰਦੇ ਨਹੀਂ ਆ ਤੇ ਮੈਂ ਹੁਣ ਦੱਸੋ ਕੀ ਕਰਾਂ? ਤੁਸੀਂ ਛੇਤੀ ਘਰ ਆਓ ਪਹਿਲਾਂ, ਘਰ ਆ ਕੇ ਗੱਲ ਕਰਨੀ ਜਿਹੜੀ ਕਰਨੀ ਆ। ਦੱਸ, ਉੱਥੇ ਸਵਾਲ ਤੇ ਸਵਾਲ ਕਰੀ ਜਾਂਦੇ, ਤੁਸੀਂ ਘਰ ਆਓ ਤੇ ਘਰ ਆ ਕੇ ਪਹਿਲਾਂ ਉਹਨੂੰ ਵੇਖੋ ਵੀ ਕੀ ਗੱਲ ਵਾ ਤੇ ਕੀ ਨਹੀਂ। ਮੈਨੂੰ ਕੀ ਪਤਾ ਵਾ ਹੁਣ ਵੀ ਤਲੀ ਚੀਜ਼ ਪਚਦੀ ਕਿ ਨਹੀਂ ਪਚਦੀ। ਉਹ ਹੁਣ ਇਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵਾ ਨਾ। ਪਹਿਲਾਂ ਖਾਈ ਜਾਂਦੇ ਸੀ ਚੁੱਪ ਕਰਕੇ ਬਹਿ ਕੇ, ਸਵਾਦ ਹੀ ਬੜੀਆਂ ਬਣੀਆਂ, ਸਵਾਦ ਹੀ ਬੜੀਆਂ ਬਣੀਆਂ, ਤੇ ਹੁਣ ਏਦਾਂ ਕਰਨੀ ਆ ਨਾ, ਕੋਲਡ ਡਰਿੰਕ ਪਾ ਕੇ ਦਿੰਦੀ ਆ ਮਾਸਾ, ਕੀ ਪਤਾ ਉਹਨੇ ਫਰਕ ਪਵੇ।
ਕਰਨ, ਤੂੰ 10ਵੀਂ ਕਰਕੇ ਨਾ ਪੁੱਤ ਵਿਹਲਾ ਹੀ ਤੁਰਿਆ ਫਿਰਨ ਡਿਆ। ਕਦੀ ਅੱਡੇ ਤੇ ਚੱਲ ਜਾਨਾ, ਕਦੀ ਪੁੱਤ ਤੂੰ ਵਾਲੀਬਾਲ ਖੇਡਣ ਚੱਲ ਜਾਨਾ ਵਾ, ਤੇ ਧਿਆਨ ਸਾਡਾ ਤੇਰੇ 'ਚ ਰਹਿੰਦਾ, ਤੂੰ ਫਿਰ ਹਨੇਰੇ ਆਉਣਾ ਵਾ।
ਉਹ ਚਲੋ ਪਾਪਾ, ਆਹੀ ਤਾਂ ਦੋ ਦਿਨ ਆ, ਮੁੜ ਕੇ ਤੇ ਮੈਂ ਫੇਰ ਸਕੂਲੇ ਜਾਣ ਡਿਆ ਪੈਣਾ।
ਤੇ ਮੈਨੂੰ ਇਹ ਸੀ ਵੀ ਤੂੰ ਇੰਗਲਿਸ਼ ਦੀਆਂ ਕਲਾਸਾਂ ਲਵਾ ਲੈਂਦਾ।
ਆਹੋ, ਵੇਖ ਲੈਨੇ ਆਂ, ਗੁਰਦਾਸਪੁਰ ਪਤਾ ਕਰ ਆਉਣਾ ਵਾ, ਉਹਨੇ ਵੀ ਜਾਇਆ ਕਰਨਾ, ਰੋਬਨ ਨੇ ਵੀ, ਉਹ ਮੈਨੂੰ ਕਹਿਣ ਤੇ ਡਿਆ ਸੀ। ਅੱਛਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਘਰਦਿਆਂ ਨੂੰ ਪੁੱਛ ਲੈਨੇ ਆਂ। ਤੇ ਹੁਣ ਤੁਸੀਂ ਕਹਿ ਤਾ ਤੇ ਮੈਂ ਉਹਨੂੰ ਪੁੱਛਦਾ ਵੈਸੇ, ਉਹਦੀ ਮੰਮੀ ਦਾ ਵੀ ਫੋਨ ਆਇਆ ਸੀ, ਮੇਰੇ ਖਿਆਲ ਨਾਲ ਮੰਮੀ ਨੂੰ ਹੀ ਆਇਆ ਸੀ। ਤੇ ਉਦੋਂ ਗੱਲ ਹੋਈ ਸੀ। ਅੱਛਾ। ਤੇ ਬਾਕੀ ਹੁਣ ਪਤਾ ਨਹੀਂ ਆ ਵੀ ਕੀ ਹਿਸਾਬ ਕਿਤਾਬ ਆ, ਉਹ ਤੇ ਕਹਿਣ ਡਿਆ ਵੈਸੇ ਜਾਇਆ ਕਰਨਾ ਵਾ। ਤੇ ਵੈਸੇ ਕੱਲ ਜਾ ਕੇ ਤੇ ਪੁੱਛ ਆਉਨੇ ਆ।
ਉਹ ਪੁੱਤ, ਸਾਡਾ ਨਾ ਫਿਰ ਧਿਆਨ ਤੇਰੇ 'ਚ ਰਹਿੰਦਾ, ਮੈਨੂੰ ਇਹ ਆ ਵੀ ਚੱਲ ਰਾਤ ਬਰਾਤੇ ਆਉਣਾ ਵਾ ਜਾਂ ਆਹਰੇ ਲੱਗਾ ਰਹੇਗਾ।
ਆਹ, ਇਹ ਤੇ ਗੱਲ ਹੈ।
ਠੀਕ ਹੈ ਕਿ ਨਹੀਂ? ਤੇ ਸਾਨੂੰ ਵੀ ਪਤਾ ਹੋਊਗਾ ਵੀ ਪੁੱਤ ਸਾਡਾ ਪੜ੍ਹਨ ਗਿਆ ਵਾ।
ਆਹ, ਇਹ ਤੇ ਗੱਲ ਹੈ ਜੀ।
ਅੱਡਿਆਂ 'ਚ ਨਹੀਂ ਪੁੱਤ ਅੱਜ ਕੱਲ੍ਹ ਜ਼ਮਾਨਾ ਬਹਿਣ ਬੂਹਣ ਦਾ।
ਹਾਂਜੀ, ਉਹ ਤੇ ਗੱਲ ਹੈਗੀ ਆ।
ਆਹੋ। ਰਮਨ, ਤੂੰ ਕਿੱਥੇ ਗਈ ਹਾਂ?
ਮੈਂ ਕਿੱਥੇ ਜਾਣਾ ਵਾ, ਗਵਾਂਢੀਆਂ ਵੱਲ ਗਈ ਹਾਂ। ਅੱਛਾ। ਕਹਿਣ ਡੇ ਤੋਰੀਆਂ ਦੇ ਬੀਜ ਹੈਗੇ ਆ ਤੇ ਲੈ ਜੀਂ ਲਾਉਣ ਵਾਸਤੇ। ਤੇ ਮੈਂ ਕਿਹਾ ਚੱਲ ਲਿਆਉਂਦੀ ਆ, ਤੇ ਹੁਣ ਉਹ ਆਂਹਦੀ ਪਤਾ ਨਹੀਂ ਕਿੱਥੇ ਰੱਖੇ ਆ, ਮੈਂ ਲੈ ਕੇ ਆਉਂਦੀ ਆ।
ਅੱਛਾ, ਅੱਛਾ, ਅੱਛਾ।
ਤੇ ਕੀ ਡੇ ਗੱਲਾਂ ਬਾਤਾਂ ਕਰਨ?
ਉਹ ਇਹਨੂੰ ਮੈਂ ਦੱਸਣ ਡਿਆ, ਮੈਂ ਕਿਹਾ ਵੀ ਤੇਰੇ ਪੇਪਰ ਜੇ ਹੋ ਗਏ ਆ ਤੇ ਗਾੜੀ ਹੁਣ ਫਿਰ ਉੱਥੇ ਕਲਾਸਾਂ ਲਵਾ ਲਾ।
ਕਲਾਸਾਂ ਕਾਹਦੀਆਂ ਲਵਾਉਣੀਆਂ ਵਾ, ਐਡਮਿਸ਼ਨ ਤੇ ਫੇਰ ਚਾਲੂ ਆ।
ਕਲਾਸਾਂ ਲੱਗਣ ਡੈ ਪੈਣੀਆਂ ਇਹਨਾਂ ਦੀਆਂ 20 ਤੋਂ ਬਾਅਦ।
ਹਾਂ, 26 ਕੁ ਤਰੀਕ ਨੂੰ ਲੱਗਣੀਆਂ ਕਲਾਸਾਂ ਹੁਣ।
ਆਹੋ, ਤੇ ਇਹ ਤਾਂ ਮਹੀਨਾ ਵੀ ਨਹੀਂ ਜਾਂਦੇ, ਮਹੀਨਾ ਛੁੱਟੀਆਂ ਹੋਣ, ਫੇਰ ਤੇ ਬੰਦਾ ਕਲਾਸਾਂ ਲਵਾ ਲੈਂਦਾ ਵੀ ਮਹੀਨੇ ਦੀ ਫੀਸ ਦੇ ਦਿੰਦਾ ਵਾ।
ਰਮਨ, ਤੂੰ ਗੱਲ ਸਮਝਦੀ ਨਹੀਂ ਆ। ਹੁਣ ਐਡਮਿਸ਼ਨ ਜੋਗੇ ਪੈਸੇ ਵੀ ਹੋਣੇ ਚਾਹੀਦੇ ਆ ਕੋਲ, ਪੈਸਾ ਤਾਂ ਘਰ ਇੱਕ ਵੀ ਨਹੀਂ ਆ।
ਉਹ ਕੋਈ ਗੱਲ ਨਹੀਂ, ਕਰ ਲਾਂਗੇ। ਮੈਂ ਲਵਲੀ ਨੂੰ ਕਹਿੰਨੀ ਆ ਵੀ ਹੁਣ ਜਦੋਂ ਪਾਉਣਾ ਫੇਰ ਕਾਹਦੀ ਗੱਲ ਵਾ, ਐਡਮਿਸ਼ਨ ਇੱਕ ਵਾਰ ਉਹਦੇ ਕੋਲ ਪੈਸੇ ਲੈ ਕੇ ਕਰਾ ਦਿੰਨੇ ਆ ਤੇ ਫੇਰ ਹੌਲੀ ਹੌਲੀ ਫੀਸ ਆਪੇ ਦਿੰਦੇ ਰਵਾਂਗੇ।
17-18 ਹਜ਼ਾਰ ਰੁਪਈਆ ਐਡਮਿਸ਼ਨ ਲੱਗਣੀ ਇਹਦੀ।
ਨਾਲੇ ਉਹ ਕਹਿਣ ਤੇ ਡਿਆ ਸੀ ਤੁਹਾਨੂੰ ਵੀ ਮਿੱਲ ਵਿੱਚ ਰਖਾ ਦਿੰਨਾ ਵਾ, ਤੇ ਉਹਦੇ ਨਾਲ ਕਰਿਓ ਹਾਂ ਗੱਲ ਫੋਨ ਤੇ, ਤੇ ਜੇ ਰਖਾ ਦੂਗਾ ਤੇ ਮਿੱਲ ਵਾਲਾ ਕੰਮ ਵਧੀਆ ਜੀ।
ਉਹ ਹੈ ਤੇ ਵਧੀਆ, ਪਰ ਜਿੰਨਾ ਚਿਰ ਰਖਾਉਂਦਾ ਨਹੀਂ ਤੇ ਓਨਾ ਚਿਰ ਕੀ ਯਕੀਨ ਆ?
ਤੁਸੀਂ ਵੀ ਨਹੀਂ ਮੁੜ ਕੇ ਉਹਨੂੰ ਚੇਤਾ ਕਰਾਇਆ ਤੇ ਉਹਨੇ ਵੀ ਨਹੀਂ ਗੱਲ ਕੀਤੀ, ਰਖਾਉਣਾ ਉਹਨੇ ਕੀ ਆ, ਗੱਲ ਕਰੋਗੇ ਤੇ ਫੇਰ ਹੀ ਆ।
ਹੁਣ ਤੇ ਰਮਨ ਸੀਜ਼ਨ ਖਤਮ ਹੋਣ ਵਾਲਾ।
ਸੀਜ਼ਨ ਖਤਮ ਹੋਣ ਵਾਲਾ ਵਾ, ਚੱਲ ਕੋਈ ਗੱਲ ਨਹੀਂ, ਉੱਥੇ ਕਿਹੜਾ ਉਹਨਾਂ ਰੋਜ਼ ਸੱਦਣਾ, ਸੀਜ਼ਨ ਵਿੱਚ ਹੀ ਰੋਜ਼ ਸੱਦਦੇ ਆ। ਏਦਾਂ ਤਾਂ ਘਰ ਬੈਠਿਆਂ ਦੀ ਤਨਖਾਹ ਦੇਈ ਜਾਂਦੇ ਹੁੰਦੇ ਆ।
ਚੱਲ ਵੇਖੂੰਗਾ, ਕਰੂੰਗਾ ਉਹਦੇ ਨਾਲ ਗੱਲ ਫਿਰ।
ਮੈਂ ਹੀ ਕਰਦੀ ਆ ਉਹਦੇ ਨਾਲ, ਕਰਨੀ ਆ ਫੋਨ ਉਹਨੂੰ ਮੈਂ, ਵੀ ਤੂੰ ਕਹਿੰਦਾ ਸੀ ਉਦਣ ਵੀ ਪਤਾ ਕਰਕੇ ਦੱਸੂੰ, ਮੁੜ ਕੇ ਤੂੰ ਦੱਸਿਆ ਹੀ ਕੁਛ ਨਹੀਂਗਾ।
ਚੱਲ ਤੂੰ ਹੀ ਪੁੱਛ ਲਾ।
ਚੱਲ ਇਹ ਆ ਵੀ ਉਹ ਬੱਝੀ ਤਨਖਾਹ ਤੇ ਆਉਂਦੀ ਆ ਨਾ ਮਹੀਨੇ ਬਾਅਦ।
ਓਏ ਆਹੋ, ਇਹ ਤੇ ਹੁਣ ਇਹੋ ਹੀ ਆ ਵੀ ਕਿਤੇ ਦਿਹਾੜੀ ਲੱਗ ਗਈ, ਕਿਤੇ ਨਹੀਂ ਲੱਗੀ।
ਆਹੋ, ਕੋਈ ਨਹੀਂ, ਉਹਨੂੰ ਮੈਂ ਕਹਿੰਨੀ ਆ। ਤੇ ਨਾਲੇ ਮੇਰਾ ਇਰਾਦਾ ਵਾ ਵੀ ਮੈਂ ਵੀ ਜਾ ਕੇ ਕਿਸੇ ਦਿਨ ਫੇਰਾ ਮਾਰ ਕੇ ਆਵਾਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੇਹਨੀ ਆ, ਇਹਨੂੰ ਵੀ ਛੁੱਟੀਆਂ ਨਾਲ ਲੈ ਜਾਊਂਗੀ।
ਚੱਲ ਰਹਿ ਆਇਓ ਫਿਰ, ਮਾਂ ਪੁੱਤ ਚੱਲ ਜਾਓ ਸ਼ਾਮਾਂ ਨੂੰ।
ਨਹੀਂ, ਸ਼ਾਮੀਂ ਕੀ ਜਾਣਾ, ਸਵੇਰੇ ਜਾਵਾਂਗੇ, ਰੋਟੀ ਪਾਣੀ ਪਕਾ ਕੇ ਸ਼ਾਮਾਂ ਨੂੰ ਆ ਜਾਵਾਂਗੇ।
ਚੱਲ ਵੇਖ ਲਓ, ਜਿੱਦਾਂ ਵੀ ਤੁਹਾਡਾ ਸਰਦਾ ਉਦਾਂ ਸਰਦਾ।
ਇੱਕ ਤੇ ਮੈਂ ਨਾ ਸ਼ਰਮ ਦੀ ਮਾਰੀ ਵਹੁਟੀ ਨੂੰ ਨਹੀਂ ਕਹਿਣ ਡਈ ਅਜੇ ਵੀ ਆ ਇੱਥੇ, ਮੈਨੂੰ ਇਹ ਵੀ ਬਾਲਣਾ ਕਿੱਥੇ ਆ।
ਮੈਂ ਤਾਂ ਤੈਨੂੰ ਆਪ ਆਖਿਆ ਵੀ ਉਹਨਾਂ ਨੂੰ ਮਨਾ ਕਰ ਦੇ ਵੀ ਨਾ ਆਉਣ।
ਮੈਂ ਤਾਂ ਤਾਂ ਨਹੀਂ ਉਹਨਾਂ ਨੂੰ ਆਉਣ ਨੂੰ ਕਹਿੰਦੀ ਵੀ ਇੱਥੇ ਬਾਲਣਾ ਕਿੱਥੇ ਆ, ਫੇਰ ਜਾ ਕੇ ਨੱਕ ਬੁੱਲ ਵੱਟੂਗੀ ਵੀ ਭੈਣ ਤੁਹਾਡੀ ਐਸ ਘਰ ਵਿਆਹੀ ਆ।
ਵਿਆਹੀ ਤੇ ਰਮਨ ਚੰਗੇ ਘਰ ਸੀ, ਪਰ ਚਲੋ ਹੁਣ ਭਰਾਵਾਂ ਨੇ ਹੇਰਾ ਫੇਰੀ ਕਰਕੇ ਉੱਥੇ ਵਾੜਤਾ ਤੇ ਫਿਰ ਕੀ ਕਰ ਲੈਣਾ।
ਚੱਲ ਕੋਈ ਗੱਲ ਨਹੀਂ, ਲਵਲੀ ਨੇ ਦੱਸਿਆ ਹੀ ਹੋਊਗਾ ਮੈਨੂੰ। ਇਹ ਥੋੜਾ ਟਾਈਮ ਪੈ ਜਾਣਾ, ਮੁੜ ਕੇ ਐਵੇਂ ਰਲ ਮਿਲ ਜਾਣਾ, ਪਿਆਉਣ ਡੈ ਪੈਣਾ ਉਹਨੇ ਤੇ ਚੱਲ ਕੋਈ ਗੱਲ।
ਚਲੋ ਪਾਪਾ, ਇੱਕ ਮਿੰਟ, ਮੈਂ ਬਾਹਰੋਂ ਹੋ ਆਵਾਂ, ਮੁੰਡਾ ਆਇਆ ਕੋਈ ਮਿਲਣ ਮੈਂ।
ਚਲ ਠੀਕ।
ਇਹ ਤਾਂ ਡਿਆ ਛਾਲਾਂ ਮਾਰਨ ਵੀ ਮੈਨੂੰ ਹੋਰ ਕਿਸੇ ਸਕੂਲ 'ਚ ਪਾ ਦਿਓ, ਤੇ ਇਹਨੂੰ ਉੱਥੇ ਹੀ ਪਾਓ। ਉੱਥੇ ਇਹ ਆ ਵੀ ਡਿਸਪਲਨ ਤੇ ਹੈਗਾ ਨਾ ਥੋੜਾ ਬਹੁਤਾ, ਨਾਲੇ ਬੱਸ ਤੇ ਬਹਿ ਕੇ ਚੱਲ ਜਾਂਦਾ ਤੇ ਬੱਸ ਤੇ ਆ ਜਾਂਦਾ, ਸਾਨੂੰ ਫਿਕਰ ਨਹੀਂ ਹੁੰਦਾ। ਅੱਜ ਕੱਲ੍ਹ ਮੁੰਡੇ ਤੇ ਲੜਾਈ ਨੂੰ ਆਵਾਜ਼ਾਂ ਮਾਰਦੇ ਆ, ਮੁੜ ਕੇ ਸੱਟ ਫੇਟ ਲਾ ਦੇਣ ਤੇ ਕਿੱਧਰ ਨੂੰ ਜਾਣਾ ਹੁੰਦਾ ਵਾ?
ਰਮਨ, ਅਸੀਂ ਮਾਤੜ ਹੈਗੇ ਆ ਤਾਂ ਅਸੀਂ ਮੁੜ ਕੇ ਕਿੱਥੇ ਜਾਣਾ ਵਾ?
ਉਹ ਕੋਈ ਗੱਲ ਨਹੀਂ, ਫੀਸ ਤੇ ਤੰਗੀ ਨਾਲ ਹੀ ਦਿੱਤੀ ਜਾਣੀ ਆ, ਤੇ ਤੰਗੀ ਨਾਲ ਦੇ ਕੇ ਤੇ ਪਲੱਸ 2 ਇੱਥੇ ਕਰਵਾ ਲਈਏ। ਮੁੜ ਕੇ ਇਹ ਵੀ ਐਸ ਸਕੂਲ ਦਾ ਬੱਚਾ ਪੜ੍ਹਿਆ ਜਿਹੜਾ ਨਾ, ਟੈਸਟ ਵੀ ਚੰਗਾ ਕਲੀਅਰ ਕਰ ਜਾਂਦਾ ਵਾ। ਚੱਲ ਹੋਰ ਨਹੀਂ ਕੁਛ, ਮਾੜਾ ਮੋਟਾ ਤੇ ਕਰੂਗਾ ਹੀ ਨਾ। ਤੇ ਜੇ ਇਹਨੂੰ ਸਰਕਾਰੀ ਸਕੂਲ ਪਾ ਤਾ ਨਾ, ਤੇ ਇਹਨੇ ਉੱਥੇ ਧਿਆਨ ਨਹੀਂ ਜੇ ਦੇਣਾ, ਮੁੰਡਿਆਂ ਦੇ ਨਾਲ ਫਿਰਦੇ ਰਹਿਣਾ ਵਾ, ਫਿਰ ਕੀ ਕਰਾਂਗੇ?
ਆਹੋ, ਇਹ ਤੇ ਗੱਲ ਤੇਰੀ ਠੀਕ ਆ। ਚੱਲ ਏਦਾਂ ਹੀ ਕਰਦੇ ਆ।
ਹੈ ਨਾ?
ਹਾਂ।
ਇਹਨੂੰ ਸਕੂਲ ਪਾ ਕੇ ਤੇ ਨਾਲ ਹੀ ਰਖਾਓ ਇਹਦੀ ਟਿਊਸ਼ਨ। ਕੋਈ ਗੱਲ ਨਹੀਂ, ਸਾਲ ਤੇ ਹੁਣ ਦੋ ਰਹਿ ਗਏ ਆ, ਜਿੱਥੇ ਇੰਨਾ ਚਿਰ ਫੀਸਾਂ ਤਾਰੀਆਂ ਵਾ।
ਚੱਲ ਹਾਂ ਗੱਲਾਂ ਛੱਡ, ਜੇ ਲਵਲੀ ਬਾਈ ਚਾਂਸ ਕਹੂਗਾ ਨਾ ਵੀ ਭੈਣ ਜੀ ਅਸੀਂ ਤੁਹਾਡੇ ਕੋਲ ਆਉਣਾ ਵਾ, ਤੂੰ ਆਖੀਂ ਵੀ ਅਜੇ ਨਾ ਆਇਓ ਤੁਸੀਂ, ਜਦੋਂ ਅਸੀਂ ਤੁਹਾਨੂੰ ਫੋਨ ਕਰਾਂਗੇ ਫੇਰ ਆਇਓ।
ਕੋਈ ਗੱਲ ਨਹੀਂ, ਇਹ ਗੱਲ ਤੇ ਮੈਂ ਕਹਿ ਦੂੰਗੀ।
ਠੀਕ ਹੈ ਕਿ ਨਹੀਂ?
ਆਹੋ।
ਆਹੋ, ਚੱਲ ਮੈਂ ਵੇਖਾਂ ਕੋਈ ਕੰਮ ਕਾਰ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਮੈਂ ਵੀ ਤਾਂ ਹੀ ਨਹੀਂ ਸੱਦਣ ਡਈ, ਸੂਟ ਵੀ ਸਗੋਂ ਲਿਆ ਕੇ ਰੱਖਿਆ ਸੀਗਾ ਵੀ ਕਿੱਦਾਂ ਕਵਾਂ, ਗੋਡੇ ਗੋਡੇ ਤੇ ਘਾਹ ਵਾ ਔਂਤਰਾ, ਤੇ ਕਮਰੇ ਕਿੱਦਾਂ ਦੇ ਆ, ਬਾਲਣਾ ਕਿੱਥੇ ਆ। ਚੱਲ ਕੋਈ ਗੱਲ ਨਹੀਂ, 7-8 ਮਹੀਨੇ ਹੋ ਗਏ ਤੇ ਮੁੜ ਕੇ ਆ ਜਾਣਾ ਕੰਮ।
ਉਹ ਕੀ ਗੱਲ ਹੋਈ ਸੀ, ਮਾਤਾ ਨੂੰ ਫੋਨ ਡਈ ਕਰਨ?
ਆ ਗਏ ਆ?
ਆਹੋ।
ਹੋਣਾ ਕੀ ਆ ਮੰਮੀ ਨੂੰ। ਕੱਲ ਖਾਧੀਆਂ ਨਹੀਂ ਰੋਟੀਆਂ ਤੇ ਉਹ ਤਲੀਆਂ ਸੀ ਥੋੜੀਆਂ। ਉਹਦੇ ਨਾਲ ਪਤਾ ਨਹੀਂ ਵੀ ਹੁਣ ਬੀਪੀ ਵੱਧ ਗਿਆ ਜੇ ਜਾਂ ਘਟ ਗਿਆ ਜੇ।
ਹੁਣ ਹੈ ਕਿੱਥੇ ਆ ਉਦਾਂ?
ਹੁਣ ਅੰਦਰ ਲੰਮੇ ਪਏ ਆ, ਪਹਿਲਾਂ ਇੱਥੇ ਬਾਹਰ ਪਏ ਸੀ।
ਦਿੱਤੀ ਕੋਈ ਗੋਲੀ ਗਾਲੀ ਕਿ ਨਹੀਂ ਉਹਨੂੰ?
ਨਹੀਂ, ਉਹ ਦਵਾਈ ਦਿੱਤੀ ਜਿਹੜੀ ਸ਼ਹਿਰੋਂ ਲਿਆਂਦੀ ਸੀ ਨਾ ਉਦਣ।
ਤੇ ਤੂੰ ਵੀ ਇੱਕੋ ਦੇਣੀ ਸੀ ਨਾ ਉਹਨੂੰ। ਇਹ ਸਵਾ ਸਵਾ ਚ ਤੇ ਖਾ ਜਾਂਦੀ ਆ ਪੰਜ ਛੇ।
ਲੈ ਦੱਸੋ, ਮੈਂ ਦੱਸ ਉਹਨੂੰ ਕਿੱਦਾਂ ਮਨਾ ਕਰਦੀ, ਉਹ ਆਖਣ ਦੇ ਸੀ ਇੱਕ ਹੋਰ ਰੱਖ ਦੇ ਤੇ ਮੈਂ ਉਹਨਾਂ ਕਹਿਣਾ ਜਾਣ ਕੇ ਨਹੀਂ ਦੇਣ ਦੀ।
ਉਹ ਜਾਣ ਕੇ ਨੀ ਦੇਣ ਦੀ, ਹੁਣ ਬਿਪਤਾ ਤੇ ਪੈ ਗਈ ਨਾ।
ਉਹ ਤਾਂ ਹੁਣ ਖੁਦ ਆਪ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਵੀ ਮੈਨੂੰ ਕਿਹੜੀ ਚੀਜ਼ ਡਾਕਟਰ ਨੇ ਮਨਾ ਕੀਤੀ ਆ ਤੇ ਕਿਹੜੀ ਮੈਂ ਖਾਣੀ ਆ। ਹੁਣ ਇਹ ਵੀ ਡਾਕਟਰ ਦਾ ਤੇ ਕੋਈ ਕਸੂਰ ਨਹੀਂ ਗਾ ਹੈਗਾ।
ਮੇਰੇ ਹਿਸਾਬ ਨਾਲ ਕੁੜੀ ਨੂੰ ਫੋਨ ਕਰਨਾ ਪੈਣਾ। ਉਹਨੇ ਆਪੇ ਸਮਝਾ ਕੇ ਜਾਣਾ, ਫਿਰ ਲੰਘ ਜਾਣੇ ਆ 2-3 ਮਹੀਨੇ।
ਵੇਖ ਲਓ ਮਰਜ਼ੀ ਆਪਣੀ, ਆਖਣਾ ਵੀ ਲੈ ਹੁਣ।
ਉਹ ਨਹੀਂ, ਆਖਣਾ ਕੀ ਆ, ਮੁੜ ਕੇ ਬਿਪਤਾ ਪੈ ਜਾਂਦੀ ਆ। ਉਦਾਂ ਵੀ ਕੋਈ ਕਹਿਣ ਡਈ ਸੀ ਵੀ ਮੈਂ ਆਉਣਾ ਵਾ।
ਅੱਛਾ।
ਤੇ ਚੱਲ ਇਸੇ ਬਹਾਨੇ ਆ ਜਾਊਗੀ ਨਾਲੇ।
ਚੱਲ ਕੋਈ ਨਹੀਂ, ਜੇ ਆਉਣਗੇ ਤੇ ਫਿਰ ਕੋਈ ਨਹੀਂ, ਉਹਨਾਂ ਨੂੰ ਦੱਸ ਦਾਂਗੇ ਵੀ ਇਦਾਂ ਕਰਕੇ ਹੁਣ ਵੇਖ ਲਓ ਵੀ
ਓਏ ਆ ਮੁੜ ਕੇ ਫੇਰ ਨਾ ਕਹੀਂ ਵੀ ਸਾਨੂੰ ਸਾਂਭਿਆ ਨਹੀਂ ਆ, ਊਂ ਨਹੀਂ ਕੀਤਾ ਜਾਂ ਊਂ ਨਹੀਂ ਕੀਤਾ, ਹਨਾ?
ਆਹੋ।
ਆਹੋ।
ਜੇ ਮੈਂ ਮਨਾ ਕਰਦੀ, ਆਖਣਾ ਸੀ ਵੀ ਲੈ ਹੁਣ ਦੋ ਰੋਟੀਆਂ ਲਾਹੁਣ ਦੇ ਬਦਲੇ ਖਰੇ ਤਾਂ ਇਦਾਂ ਕਰਨ ਡਈ ਆ।
ਉਹ ਚੱਲ ਤੂੰ ਤੇ ਦੇ ਦਿੱਤੀਆਂ ਤੇ ਪਰ ਇਹਨੂੰ ਤੇ ਚਾਹੀਦਾ ਸੀ ਨਾ ਵੀ ਆਪ ਹੀ ਦੋ ਤਿੰਨ ਖਾ ਕੇ ਹਟ ਜਾਂਦੀ। ਤਲੀਆਂ ਉੱਤੋਂ ਹੈਗੀਆਂ ਸੀ।
ਕੋਈ ਨਹੀਂ, ਹੁਣ ਭਾਵੇਂ ਸ਼ਾਇਦ ਅੱਗੇ ਨਾਲੋਂ ਫਰਕ ਪਿਆ ਹੀ ਹੋਵੇ, ਆਖਣ ਦੇ ਸੀ ਕਿ ਪਿਆ ਵਾ ਅੱਗੇ ਨਾਲੋਂ।
ਉਹ ਮੈਂ ਵੀ ਗਿਆ ਸੀ, ਉਹ ਬੰਦਾ ਆਇਆ ਸੀ ਇੱਕ ਕਾਬੂ ਮੇਰੇ, ਟਰੈਕਟਰ ਚਲਾ ਲੈਂਦਾ ਵਾ।
ਅੱਛਾ।
ਤੇ ਉਹ ਮੈਂ ਕਿਹਾ ਚੱਲ ਜਵਾਰ ਜੂਰ ਬੀਜ ਦੇ ਇੱਥੇ। ਉਹ ਡਏ ਬੀਜਣ। ਤੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਹੋਣਾ ਕੀ ਆ, ਫਿਰ ਟੈਨਸ਼ਨ ਲੱਗ ਜਾਂਦੀ ਆ ਇਦਾਂ। ਹੁਣ ਮੈਂ ਮਾੜਾ ਜਿਹਾ ਢਿੱਲੇ ਹੋਏ ਆ ਨਾ, ਤੇ ਇੰਨੀ ਫਿਕਰ ਹੋਣ ਡਈ ਸੀ ਵੀ ਪਤਾ ਨਹੀਂ ਵੀ ਹੁਣ ਕੀ ਹੋ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ।
ਫਿਰ ਦੁੱਖ ਝੱਲਣ ਜੋਗੇ ਵੀ ਹੈ ਨਹੀਂ ਵੀ ਝੱਲ ਵੀ ਲਈਏ।
ਓਏ ਆਪੇ ਠੀਕ ਹੋ ਜਾਣਾ ਵਾ ਇਹਨੇ। ਉਹ ਮੈਨੂੰ ਏਦਾਂ ਕਰ, ਤੂੰ ਚਾਹ ਬਣਾ ਦੇ ਦੋਵਾਂ ਜਣਿਆਂ ਦੀ।
ਮੈਂ ਬਣਾ ਬਣਾ ਦਿੰਦੀ।
ਦੋ ਜਣੀਆਂ ਉੱਥੇ ਮੈਂ ਲੈ ਜਾਣਾ ਨਾਲ ਯਾਰ। ਚੱਲ ਜੇ ਇਹਨੇ ਰੋਟੀਆਂ ਪਕਾ ਕੇ ਦੇ ਦਿੱਤੀਆਂ ਸੀ ਤੇ ਮਾਤਾ ਨੂੰ ਚਾਹੀਦੀਆਂ ਸੀ ਦੋ ਹੀ ਖਾਣੀਆਂ। ਆਪਣੇ ਸਰੀਰ ਨਹੀਂ ਵੇਖਣਾ ਤੇ ਦੱਸ ਖਾਣ ਪੀਣ ਵਾਲਾ ਨਹੀਂ ਪਰਹੇਜ਼ ਕਰਨਾ। ਚੱਲ ਕੋਈ ਗੱਲ ਨਹੀਂ, ਕੁੜੀ ਭਾਵੇਂ ਕੱਲ ਨੂੰ ਆਏ, ਉਹਨੂੰ ਦੱਸੂਗਾ ਸਾਰੀ ਸਟੋਰੀ।